ਆਪਣੇ ਫਾਇਦੇ ਲਈ ਕਹਿ ਲਈਏ ਕਿ ਕੁਦਰਤ ਦਾ ਇੱਕ ਜਿਹੜਾ ਨਿਯਮ ਹੈ ਜਾਂ ਉਹ ਵਾਹਿਗੁਰੂ ਦਾ ਨਿਯਮ ਹੈ ਜਿਹੜਾ ਜਿਹੜਾ ਉਹਨੇ ਇੱਕ ਸਾਨੂੰ ਕੋਡ ਦਿੱਤਾ ਹੈ, ਅਸੀਂ ਉਹਦੇ ਨਿਯਮ ਦੇ ਨਾਲ ਛੇੜਖਾਨੀ ਕਰ ਰਹੇ ਹਾਂ।
ਸਾਇੰਸ ਦਾ ਕੰਮ ਹੈ ਲੋਕਾਂ ਦਾ ਫਾਇਦਾ ਕਰਨਾ। ਸਾਇੰਸ ਬਾਈ ਨੇਚਰ ਪ੍ਰੋਗਰੈਸਿਵ ਹੁੰਦੀ ਹੈ। ਹੁਣ ਮੰਨ ਲਓ ਸਾਇੰਸ ਨੇ ਬੰਦੂਕ ਬਣਾਈ, ਹਥਿਆਰ ਬਣਾਏ, ਹੂੰ ਜ਼ਰੂਰੀ ਤੇ ਤੁਸੀਂ ਹਥਿਆਰਾਂ ਨਾਲ ਲੋਕਾਂ ਨੂੰ ਵੱਢੋ, ਸ਼ਾਂਤੀ ਦੀਆਂ ਵੀ ਤਾਂ ਗੱਲਾਂ ਹੋ ਸਕਦੀਆਂ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਇਸ ਟੈਕਨੋਲੋਜੀ ਉੱਤੇ ਸਾਡੀ ਸਰਕਾਰ ਫੌਰਨ ਪਾਬੰਦੀ ਲਾਏ। ਇਹ ਚੀਜ਼ਾਂ ਜਦੋਂ ਪਤਾ ਚੱਲਣਗੀਆਂ ਨਾ ਉੱਥੋਂ ਦੀ ਸਰਕਾਰ ਨੂੰ ਕਿ ਡੀਐਨਏ ਡੈਮੇਜ ਹੋ ਰਿਹਾ, ਅਮਰੀਕਾ ਦੀ ਸਰਕਾਰ ਮੈਂ ਲਿਖ ਕੇ ਦੇਣਾ ਪਾਬੰਦੀ ਲਾਏਗੀ। ਇਸ ਕਰਕੇ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਟੈਕਨੋਲੋਜੀ 'ਤੇ ਪਾਬੰਦੀ ਲੱਗੇ। ਬਹੁਤ ਬੜਾ ਖਿਲਵਾੜ ਹੋ ਰਿਹਾ, ਲੋਕੀ ਕੈਂਸਰ ਨਾਲ ਮਰਨਗੇ, ਲੋਕੀ ਲੋਕਾਂ ਦੇ ਲਿਵਰ ਡੈਮੇਜ ਹੋਣਗੇ, ਲੋਕਾਂ ਦੇ ਹਾਰਟ ਡੈਮੇਜ ਹੋਣਗੇ, ਨਵੀਆਂ ਨਵੀਆਂ ਬਿਮਾਰੀਆਂ ਜਿਹੜੀਆਂ ਅੱਜ ਕੁੱਤਿਆਂ ਨੂੰ ਹੁੰਦੀਆਂ ਨੇ, ਜਿਹੜੀਆਂ ਅੱਜ ਸੂਰਾਂ ਨੂੰ ਹੁੰਦੀਆਂ ਨੇ, ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ। ਤੁਸੀਂ ਦੇਖਿਆ ਸਵਾਈਨ ਫਲੂ ਬੰਦਿਆਂ ਤੱਕ ਨਹੀਂ ਆਉਂਦਾ। ਹੁਣ ਇੰਟਰ ਸਪੀਸੀਜ਼ ਬੈਰੀਅਰ, ਕੱਲ੍ਹ ਨੂੰ ਜੇ ਸਾਡਾ ਇੰਟਰ ਸਪੀਸੀਜ਼ ਬੈਰੀ ਬੈਰੀਅਰ ਟੁੱਟ ਗਿਆ, ਗਊ ਸ਼ਾਕਾਹਾਰੀ ਜਾਨਵਰ ਆ, ਕੱਲ੍ਹ ਨੂੰ ਗਊਆਂ ਮਾਸਾਹਾਰੀ ਹੋ ਗਈਆਂ ਡੀਐਨਏ ਬਦਲਣ ਤੋਂ ਬਾਅਦ, ਆਪਣੇ ਬੱਚੇ ਮਾਰ ਕੇ ਖਾਣ ਲੱਗ ਪਈਆਂ। ਤੇ
ਆਪਣੇ ਫਾਇਦੇ ਲਈ ਕਹਿ ਲਈਏ ਕਿ ਕੁਦਰਤ ਦਾ ਇੱਕ ਜਿਹੜਾ ਨਿਯਮ ਹੈ ਜਾਂ ਉਹ ਵਾਹਿਗੁਰੂ ਦਾ ਨਿਯਮ ਹੈ ਜਿਹੜਾ ਜਿਹੜਾ ਉਹਨੇ ਇੱਕ ਸਾਨੂੰ ਕੋਡ ਦਿੱਤਾ ਹੈ, ਅਸੀਂ ਉਹਦੇ ਨਿਯਮ ਦੇ ਨਾਲ ਛੇੜਖਾਨੀ ਕਰ ਰਹੇ ਹਾਂ।
ਅਸੀਂ ਵਾਹਿਗੁਰੂ ਦੇ ਹੁਕਮ ਦੇ ਖਿਲਾਫ ਚੱਲੇ ਹਾਂ, ਅਸੀਂ ਸ਼ੈਤਾਨ ਦੇ ਰਸਤੇ 'ਤੇ ਚੱਲੇ ਹਾਂ, ਅਸੀਂ ਬਰਬਾਦੀ ਦੇ ਰਸਤੇ 'ਤੇ ਚੱਲੇ ਹਾਂ। ਦੇਖੋ, ਜਦੋਂ ਐਟਮ ਬੰਬ ਬਣਾਏ, ਓਪਨਹਾਈਮਰ ਸੀ ਨਾ, ਓਪਨਹਾਈਮਰ ਤੇ ਧਾਰਮਿਕ ਬੰਦਾ ਸੀ, ਹੂੰ ਉਹਨੂੰ ਤਾਂ ਪਤਾ ਹੀ ਨਹੀਂ ਸੀ। ਬਾਅਦ ਵਿੱਚ ਉਹਨੇ ਐਟਮ ਬੰਬ ਦੇ ਖਿਲਾਫ ਖੁਦ ਹੀ ਆਵਾਜ਼ ਉਠਾਈ। ਹੂੰ ਤੇ ਉਹ ਕਹਿਣ ਦਾ ਮਤਲਬ ਕਿ ਰਸ਼ੀਆ ਦੇ ਵਿੱਚ ਜਿਹੜੇ ਐਟ ਜਿਹੜੇ ਸਾਇੰਟਿਸਟ ਨੇ ਐਟਮ ਬੰਬ ਬਣਾਇਆ, ਮੈਂ ਉਹਦਾ ਨਾਮ ਭੁੱਲ ਗਿਆ, ਹੂੰ ਅਲੈਕਜ਼ਈ ਪਤਾ ਨਹੀਂ ਕੀ ਨਾਂ ਸੀ ਉਹਦਾ, ਉਹਨੇ ਵੀ ਕਿਹਾ ਸੀ ਐਟਮ ਬੰਬ ਨਹੀਂ ਬਣਨੇ ਚਾਹੀਦੇ। ਮਤਲਬ ਜਿਹੜੀਆਂ ਬਰਬਾਦੀਆਂ ਨੇ ਉਹ ਤਾਂ ਨਾ ਕਰੇ ਨਾ। ਸਾਇੰਸ ਦਾ ਕੰਮ ਹੈ ਲੋਕਾਂ ਦਾ ਫਾਇਦਾ ਕਰਨਾ। ਸਾਇੰਸ ਬਾਈ ਨੇਚਰ ਪ੍ਰੋਗਰੈਸਿਵ ਹੁੰਦੀ ਹੈ, ਉਹਨੂੰ ਪ੍ਰੋਗਰੈਸਿਵ ਤਰੀਕਿਆਂ ਵਾਸਤੇ ਵਰਤੋ, ਲੋਕਾਂ ਦੇ ਫਾਇਦੇ ਲਈ ਵਰਤੋ। ਜਿੱਥੇ ਸਾਇੰਸ ਦਾ ਸਾਇੰਸ ਨੁਕਸਾਨ ਕਰਦੀ ਹੈ, ਹੁਣ ਮੰਨ ਲਓ ਸਾਇੰਸ ਨੇ ਬੰਦੂਕ ਬਣਾਈ, ਹਥਿਆਰ ਬਣਾਏ, ਹੂੰ ਜ਼ਰੂਰੀ ਤੇ ਤੁਸੀਂ ਹਥਿਆਰਾਂ ਨਾਲ ਲੋਕਾਂ ਨੂੰ ਵੱਢੋ, ਸ਼ਾਂਤੀ ਦੀਆਂ ਵੀ ਤਾਂ ਗੱਲਾਂ ਹੋ ਸਕਦੀਆਂ ਨੇ ਨਾ। ਇਸ ਕਰਕੇ ਇੱਥੇ ਹੈ ਕਿ ਜਿਹੜੀ ਇਹ ਸਾਇੰਸ ਆ, ਜਿਹੜੀ ਡੀਐਨਏ ਨੂੰ ਡੈਮੇਜ ਕਰ ਰਹੀ ਹੈ, ਕੁਦਰਤ ਦੇ ਨਿਯਮਾਂ ਦੇ ਖਿਲਾਫ ਚੱਲ ਰਹੀ ਹੈ, ਜਿਹੜੀ ਕੁਦਰਤ ਦੀ ਜਿਹੜੀ ਬਰਬਾਦੀ ਆ, ਕਰੋਪੀ ਨੂੰ ਆਵਾਜ਼ਾਂ ਮਾਰ ਰਹੀ ਹੈ, ਇਹ ਸਾਨੂੰ ਇੱਥੇ ਨਹੀਂ ਕਰਨੀ ਚਾਹੀਦੀ। ਅਸੀਂ ਤਾਂ ਚਾਹੁੰਦੇ ਹਾਂ ਕਿ ਇਸ ਟੈਕਨੋਲੋਜੀ ਉੱਤੇ ਸਾਡੀ ਸਰਕਾਰ ਫੌਰਨ ਪਾਬੰਦੀ ਲਾਏ, ਕਿਉਂਕਿ ਅਮਰੀਕਾ ਦੇ ਵਿੱਚ ਗਊ ਹੱਤਿਆ ਕੋਈ ਮੁੱਦਾ ਨਹੀਂ, ਨੰਬਰ ਇੱਕ। ਹੂੰ ਸਾਡੇ ਮੁਲਕ 'ਚ ਮੁੱਦਾ ਹੈ। ਹੈਂ ਅਮਰੀਕਾ ਦੇ ਲੋਕਾਂ ਨੂੰ ਵੀ ਜਦੋਂ ਪਤਾ ਇਹ ਚੀਜ਼ਾਂ ਜਦੋਂ ਪਤਾ ਚੱਲਣਗੀਆਂ ਨਾ ਉੱਥੋਂ ਦੀ ਸਰਕਾਰ ਨੂੰ ਕਿ ਡੀਐਨਏ ਡੈਮੇਜ ਹੋ ਰਿਹਾ, ਅਮਰੀਕਾ ਦੀ ਸਰਕਾਰ ਮੈਂ ਲਿਖ ਕੇ ਦੇਣਾ ਪਾਬੰਦੀ ਲਾਏਗੀ, ਸਾਡੇ ਤੋਂ ਪਹਿਲਾਂ ਪਾਬੰਦੀ ਲਗਾਏਗੀ। ਇਸ ਤੋਂ ਪਹਿਲਾਂ ਕਿ ਅਮਰੀਕਾ ਦੀ ਸਰਕਾਰ ਪਾਬੰਦੀ ਲਾਏ, ਅਸੀਂ ਕਿਉਂ ਨਾ ਲਾਈਏ? ਹੁਣ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਇੱਕ ਪੰਜਾਬੀ ਸਾਇੰਟਿਸਟ ਨੇ ਇਹ ਖੋਜ ਕੀਤੀ। ਤਿੰਨ ਪੇਪਰ ਛਪੇ ਆ ਮੇਰੇ ਇਸ ਟਾਪਿਕ ਦੇ ਉੱਤੇ, ਤਿੰਨ ਰਿਸਰਚ ਪੇਪਰ ਛਪੇ ਆ। ਅਖੀਰਲੇ ਰਿਸਰਚ ਪੇਪਰ ਦਾ ਨਾਮ ਹੀ ਹੈਗਾ ਜੀਡੀ ਕਊ, ਜੀਡੀ ਉਹਦਾ ਨਾਂ ਹੀ ਰੱਖਿਆ ਮੈਂ ਜੀਡੀ, ਜੈਨੇਟਿਕਲੀ ਡੈਮੇਜਡ ਕਊ। ਹੂੰ ਤੇ ਇਸ ਕਰਕੇ ਇਹ ਕਹਿਣ ਦਾ ਮਤਲਬ ਇਹ ਹੈ ਕਿ ਤਿੰਨ ਪੇਪਰ ਜੇ ਪੰਜਾਬ ਦੀ ਧਰਤੀ ਤੋਂ ਛਪਿਆ, ਹਿੰਦੁਸਤਾਨ ਤੋਂ ਛਪਿਆ, ਇਹ ਪੰਜਾਬੀਆਂ ਵਾਸਤੇ ਮਾਣ ਦੀ ਗੱਲ ਆ। ਭਾਰਤ ਨੇ ਵਿਸ਼ਵ ਗੁਰੂ ਬਣਨਾ ਸਾਇੰਸ ਦੀਆਂ ਖੋਜਾਂ ਵਿੱਚ, ਉਹਦੇ ਵਾਸਤੇ ਇੱਕ ਬੜੀ ਅੱਛੀ ਲੀਡ ਆ। ਅਸੀਂ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਇੱਥੇ ਪਾਬੰਦੀ ਲਾਏ, ਪੰਜਾਬ ਸਰਕਾਰ ਇੱਥੇ ਪਾਬੰਦੀ ਲਾਏ, ਕੋਈ ਤਾਂ ਪਹਿਲ ਕਰੇ। ਇਸ ਤੋਂ ਪਹਿਲਾਂ ਕਿ ਅਮਰੀਕਾ ਦੀ ਸਰਕਾਰ ਪਾਬੰਦੀ ਲਾ ਦੇਗੀ, ਸਵੀਡਨ ਦੀ ਸਰਕਾਰ ਪਾਬੰਦੀ ਲਾ ਦੇਗੀ, ਇੰਗਲੈਂਡ ਦੀ ਪਾਬੰਦੀ ਲਾ ਦੇਗੀ, ਉਸ ਤੋਂ ਪਹਿਲਾਂ ਤੁਸੀਂ ਕਰੋ ਨਾ ਪਹਿਲ। ਇਸ ਕਰਕੇ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਟੈਕਨੋਲੋਜੀ 'ਤੇ ਪਾਬੰਦੀ ਲੱਗੇ। ਬਹੁਤ ਬੜਾ ਖਿਲਵਾੜ ਹੋ ਰਿਹਾ, ਲੋਕੀ ਕੈਂਸਰ ਨਾਲ ਮਰਨਗੇ, ਲੋਕੀ ਲੋਕਾਂ ਦੇ ਲਿਵਰ ਡੈਮੇਜ ਹੋਣਗੇ, ਲੋਕਾਂ ਦੇ ਹਾਰਟ ਡੈਮੇਜ ਹੋਣਗੇ, ਕਈਆਂ ਦੀਆਂ ਅੱਖਾਂ ਹੋਣਗੀਆਂ, ਅੱਖਾਂ 'ਚ ਰੋਸ਼ਨੀ ਨਹੀਂ ਹੋਏਗੀ, ਇੰਨੇ ਸਾਰੇ ਖਿਲਵਾੜ ਹੋਣੇ ਆ। ਨਵੀਆਂ ਨਵੀਆਂ ਬਿਮਾਰੀਆਂ ਜਿਹੜੀਆਂ ਅੱਜ ਕੁੱਤਿਆਂ ਨੂੰ ਹੁੰਦੀਆਂ ਨੇ, ਜਿਹੜੀਆਂ ਅੱਜ ਸੂਰਾਂ ਨੂੰ ਹੁੰਦੀਆਂ ਨੇ, ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ। ਤੁਸੀਂ ਦੇਖਿਆ ਸਵਾਈਨ ਫਲੂ ਬੰਦਿਆਂ ਤੱਕ ਨਹੀਂ ਆਉਂਦਾ।
ਹੁਣ ਇੰਟਰ ਸਪੀਸੀਜ਼ ਬੈਰੀਅਰ, ਕੱਲ੍ਹ ਨੂੰ ਜੇ ਸਾਡਾ ਇੰਟਰ ਸਪੀਸੀਜ਼ ਬੈਰੀ ਬੈਰੀਅਰ ਟੁੱਟ ਗਿਆ ਤੇ ਗਊ ਸ਼ਾਕਾਹਾਰੀ ਜਾਨਵਰ ਆ, ਕੱਲ੍ਹ ਨੂੰ ਗਊਆਂ ਮਾਸਾਹਾਰੀ ਹੋ ਗਈਆਂ ਡੀ ਐਨ ਏ ਬਦਲਣ ਤੋਂ ਬਾਅਦ, ਆਪਣੇ ਵੱਛੇ ਮਾਰ ਕੇ ਖਾਣ ਲੱਗ ਪਈਆਂ, ਤੇ ਬੜੇ ਵੱਡੇ ਕਹਿਰ ਮਚਣੇ ਨੇ, ਬੜੇ ਵੱਡੇ ਕਹਿਰ ਮਚਣੇ ਨੇ। ਇਸ ਤੋਂ ਪਹਿਲਾਂ ਕਿ ਸਾਡੇ ਆਉਣ ਵਾਲੇ ਬੱਚੇ ਮਾਨਸਿਕ ਤੌਰ 'ਤੇ ਅਪੰਗ ਪੈਦਾ ਹੋਣ, ਉਹਨਾਂ ਦੇ ਵਿੱਚ ਲੰਗੜੇ ਲੂਲੇ ਪੈਦਾ ਹੋਣ, ਉਸ ਤੋਂ ਪਹਿਲਾਂ ਹੀ ਇਸ ਟੈਕਨੋਲੋਜੀ 'ਤੇ ਅਸੀਂ ਪਾਬੰਦੀ ਲਾ ਦਈਏ।
ਕਿਤੇ ਨਾ ਕਿਤੇ ਜਿਵੇਂ ਮੂਵੀ 'ਚ ਦਿਖਾਇਆ ਜਾਂਦਾ ਹੈ ਕਿ ਇਨਸਾਨ ਜਿਹੜੇ ਨੇ ਉਹ ਜ਼ੋਂਬੀਜ਼ ਬਣ ਜਾਣਗੇ, ਅਤੇ ਮੈਂ ਕਹਿੰਦਾ ਜਿਹੜੀ ਚੀਜ਼ ਤੁਸੀਂ ਦੱਸ ਰਹੇ ਹੋ ਇਹਦੇ ਹਿਸਾਬ ਨਾਲ ਫਿਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਚੀਜ਼ ਜਿਹੜੀ ਜ਼ਿਆਦਾ ਦੂਰ ਨਹੀਂ ਹੈ।
ਮੰਨ ਲਓ ਮੰਨ ਲਓ ਸਾਡੀਆਂ ਟੇਸਟ ਬੱਡਾਂ ਬਦਲ ਜਾਂਦੀਆਂ, ਮੰਨ ਲਓ ਸਾਡੀਆਂ ਟੇਸਟ ਬਦਲ ਇਹੋ ਜਿਹੀ ਨਸਲ ਪੈਦਾ ਹੋ ਜਾਂਦੀ ਹੈ ਕੱਲ੍ਹ ਨੂੰ, ਅੱਜ ਤੋਂ ਦਸ ਪੀੜ੍ਹੀਆਂ ਬਾਅਦ ਜਾਂ ਪੰਦਰਾਂ ਪੀੜ੍ਹੀਆਂ ਬਾਅਦ, ਪੰਦਰਾਂ ਪੀੜ੍ਹੀਆਂ ਯਾਨੀ ਤਿੰਨ ਕੁ ਸੌ ਸਾਲਾਂ ਬਾਅਦ, ਹੂੰ ਜਿਹਨੂੰ ਜਿਹਨੂੰ ਆਦਮੀ ਦਾ ਖੂਨ ਸਵਾਦ ਲੱਗਣ ਲੱਗ ਪਏ, ਅਤੇ ਉਹ ਡਰੈਕੂਲਾ ਪੈਦਾ ਹੋ ਜਾਣਗੇ ਖੂਨ ਪੀਣ ਵਾਲੇ, ਜਿਨ੍ਹਾਂ ਦੀਆਂ ਅਸੀਂ ਫਿਲਮਾਂ ਦੇਖਦੇ ਹਾਂ। ਕਹਿਣ ਦਾ ਮਤਲਬ ਕਿ ਤੁਸੀਂ ਇਨਸਾਨ ਦੀ ਨਸਲ ਨੂੰ ਵਿਗਾੜ ਗਏ ਹੋ, ਕਿਉਂਕਿ ਗ੍ਰੈਗਰ ਮੈਂਡਲ ਨੇ ਜਦੋਂ ਖੋਜ ਕੀਤੀ ਸੀ, ਜੈਨੇਟਿਕ ਦੇ ਨਿਯਮਾਂ ਦੀ ਖੋਜ ਕੀਤੀ ਸੀ, ਉਹਦੇ 'ਚ ਇੱਕ ਨਿਯਮ ਇਹ ਸੀ ਵੀ ਜਿਹੜੇ ਇਹ ਗੁਣਸੂਤਰ ਹੁੰਦੇ ਨੇ, ਜਿਨ੍ਹਾਂ ਨੂੰ ਉਹਨੇ ਅਲੀਲ ਬੋਲਿਆ ਸੀ, ਅੱਜ ਕੱਲ੍ਹ ਅਸੀਂ ਜੀਨ ਬੋਲਦੇ ਹਾਂ, ਇਹ ਜਿਹੜੇ ਜੀਨ ਨੇ ਇਹ ਮਰਦੇ ਨਹੀਂ, ਇਹ ਜਿੰਦਾ ਰਹਿੰਦੇ ਨੇ। ਇਹ ਦਸ ਪੀੜ੍ਹੀਆਂ ਬਾਅਦ, ਪੰਦਰਾਂ ਪੀੜ੍ਹੀਆਂ ਬਾਅਦ ਇਹ ਰਿਸੈਸਿਵ ਹੋ ਜਾਂਦੇ ਨੇ, ਕਦੀ ਡੋਰਮੈਂਟ ਹੋ ਜਾਂਦੇ ਨੇ, ਕਦੀ ਡੋਮੀਨੈਂਟ ਹੋ ਜਾਂਦੇ ਨੇ, ਕਦੀ ਆਪਣੇ ਆਪ ਨੂੰ ਸ਼ੋਅ ਕਰਦੇ ਨੇ, ਕਦੀ ਸ਼ੋਅ ਨਹੀਂ ਕਰਦੇ। ਮੰਨ ਲਓ ਉਹ ਰਿਸੈਸਿਵ ਚਲੇ ਜਾਣ ਦਸ ਪੀੜ੍ਹੀਆਂ, ਗਿਆਰ੍ਹਵੀਂ ਪੀੜ੍ਹੀ 'ਚ ਉਹ ਸਾਰੇ ਇਕੱਠੇ ਮਿਲ ਕੇ ਡੋਮੀਨੇਟ ਹੋ ਜਾਣ ਔਰ ਆਦਮੀ ਆਦਮੀ ਨੂੰ ਮਾਰ ਕੇ ਖਾਣ ਲੱਗ ਪਏ, ਕੀ ਕਰੋਗੇ ਤੁਸੀਂ? ਇਸ ਕਰਕੇ ਜਿਵੇਂ ਮੈਂ ਹੁਣੇ ਐਗਜ਼ਾਮਪਲ ਦਿੱਤੀ ਹੈ, ਗਾਵਾਂ ਹੀ ਗਾਵਾਂ ਨੂੰ ਵੱਢ ਕੇ ਖਾਣ ਲੱਗ ਪੈਣ, ਉਹਦੇ ਨਾਲ ਕਹਿਣ ਦਾ ਮਤਲਬ ਇਹ ਹੈ ਕਿ ਡੀ ਐਨ ਏ ਨਾਲ ਖਿਲਵਾੜ ਨਾ ਕਰੋ ਯਾਰ। ਡੀ ਐਨ ਏ ਕੁਦਰਤ ਨੇ ਸਭ ਤੋਂ ਖੂਬਸੂਰਤ ਚੀਜ਼ ਬਣਾਈ ਹੈ, ਕੁਦਰਤ ਦਾ ਮਾਸਟਰਪੀਸ ਹੈ। ਨੱਬੇ ਲੱਖ ਪ੍ਰਜਾਤੀਆਂ ਨੇ ਜਾਨਵਰਾਂ ਦੀਆਂ, ਨੱਬੇ ਲੱਖ ਪ੍ਰਜਾਤੀਆਂ ਨੇ ਪੌਦਿਆਂ ਦੀਆਂ, ਇਹ ਹਰ ਇੱਕ ਦਾ ਡੀ ਐਨ ਏ ਅਲੱਗ ਆ। ਸਾਡੇ ਤੇ ਡੀ ਚੂਹੇ ਦੇ ਡੀ ਐਨ ਏ 'ਚ ਕਿੰਨਾ ਕੁ ਫਰਕ ਹੁੰਦਾ? ਦੋ ਪਰਸੈਂਟ ਦਾ, ਫਿਰ ਵੀ ਚੂਹਾ ਚੂਹਾ ਹੈ। ਅਠਾਨਵੇਂ ਪਰਸੈਂਟ ਤਾਂ ਸਾਡਾ ਸੇਮ ਹੀ ਹੈ ਨਾ। ਕੱਲ੍ਹ ਨੂੰ ਸਾਡਾ ਡੀ ਐਨ ਏ ਬਦਲੇਗਾ, ਅਸੀਂ ਕਿਸੇ ਰਾਖਸ਼ 'ਚ ਬਦਲ ਗਏ, ਗਾਂ ਕਿਸੇ ਭੇੜੀਏ 'ਚ ਬਦਲ ਗਏ, ਹੁਣੇ ਮੈਂ ਐਗਜ਼ਾਮਪਲ ਦਿੱਤੀ ਹੈ, ਕਿਸੇ ਗਧੀ 'ਚ ਬਦਲ ਗਈ ਗਾਂ, ਮੰਨ ਲਓ ਗਾਂ ਕਿਸੇ ਗਧੀ 'ਚ ਬਦਲ ਗਈ, ਕੁੱਤੀਆਂ 'ਚ ਬਦਲ ਗਈ ਹੈਂ, ਅਤੇ ਉਹ ਉਹ ਗਾਂ ਫਿਰ ਪੂਜਾ ਕਰਨ ਲਾਇਕ ਨਹੀਂ ਰਹੇਗੀ ਨਾ, ਸਾਨੂੰ ਤਾਂ ਪਤਾ ਵੀ ਨਹੀਂ ਚੱਲਣਾ, ਬਾਹਰੋਂ ਦੇਖਣ ਨੂੰ ਤਾਂ ਗਾਂ ਹੀ ਲੱਗਣੀ ਹੈ। ਇਸ ਕਰਕੇ ਖਿਲਵਾੜ ਨਾ ਕਰੋ। ਗਊ ਨੂੰ ਮਾਤਾ ਕਹਿੰਦੇ ਹਾਂ ਅਸੀਂ, ਗਊ ਦੇ ਉੱਤੇ ਇੰਨਾ ਅੱਤਿਆਚਾਰ, ਗਊ ਦਾ ਤੁਸੀਂ ਬਚ ਆਉਣ ਵਾਲੀਆਂ ਨਸਲਾਂ ਤਬਾਹ ਕਰ ਰਹੇ ਹੋ, ਉਹਨਾਂ ਨੂੰ ਮਤਲਬ ਕਹਿਣ ਦਾ ਮਤਲਬ ਕਿ ਕਿਡਨੀ, ਲਿਵਰ ਹੈ, ਹਾਰਟ, ਬ੍ਰੇਨ ਸਾਰੇ ਡੈਮੇਜ ਕਰ ਰਹੇ ਹੋ ਉਹਦੇ, ਹੂੰ ਔਰ ਫਿਰ ਕੀ ਕਹਿ ਰਹੇ ਹੋ ਤੁਸੀਂ? ਦੂਜੇ ਪਾਸੇ ਇਹ ਹੈਗਾ ਕਿ ਜਿਹੜਾ ਕੱਲ੍ਹ ਨੂੰ ਗਊਆਂ ਦੇ ਉੱਤੇ ਜਿਹੜਾ ਡੀ ਐਨ ਏ ਬਦਲਣਾ ਜੋ ਹੋਏਗਾ, ਉਹ ਸਾਡੇ ਉੱਤੇ ਵੀ ਹੋਣਾ।